ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਵੀ ਪਤੀ ਪਤਨੀ ਦਾ ਰਿਸ਼ਤਾ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ। ਇਹ ਗੱਲ ਦੋਨਾਂ ਲਈ ਆ, ਇੱਕ ਲਈ ਨਹੀਂ ਹੈਗੀ ਵੀ ਇਹ ਲੜਕੀ ਲਈ ਆ ਜਾਂ ਲੜਕੇ ਲਈ ਆ, ਹਨਾ, ਇਸ ਤਰ੍ਹਾਂ ਨਹੀਂ ਹੈਗਾ ਆ। ਆਪਾਂ ਨੂੰ ਇੱਕ ਦੂਜੇ ਨੂੰ ਬਹੁਤ ਚੰਗੀ ਤਰ੍ਹਾਂ ਸਮਝਣਾ ਚਾਹੀਦਾ ਆ। ਕਈ ਵਾਰੀ ਪਰਿਸਥਿਤੀਆਂ ਐਦਾਂ ਦੀਆਂ ਬਣ ਜਾਂਦੀਆਂ ਆ ਕਿ ਰਿਸ਼ਤਿਆਂ ਦੇ ਵਿੱਚ ਕੜਵਾਹਟ ਹੋ ਜਾਂਦੀ ਆ, ਪਰ ਥੋੜਾ ਬਹੁਤਾ ਕਹਿੰਦੇ ਹੁੰਦੇ ਨੋਕ ਝੋਕ ਚੱਲਦੀ ਰਵੇ ਤਾਂ ਕੋਈ ਗੱਲ ਨਹੀਂ, ਪਰ ਜ਼ਿਆਦਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਕਹਿੰਦੇ ਹੁੰਦੇ ਆ ਵੀ ਜੀਵਨ ਸਾਥੀ ਇਦਾਂ ਦੇ ਬਣੋ ਕਿ ਕੋਈ ਵਿਛੜਨ ਤੋਂ ਵੀ ਡਰ ਲੱਗੇ ਤੇ ਨਾ ਕਿ ਇਹ ਹੋਵੇ ਕਿ ਇੱਕ ਦੂਜੇ ਨੂੰ ਛੱਡਣ ਲਈ ਕੋਈ ਮਜਬੂਰ ਹੋ ਜਾਵੇ। ਜੇ ਕੋਈ ਗੱਲ ਹੋਵੇ ਤਾਂ ਇੱਕ ਦੂਜੇ ਦੇ ਦੁੱਖ ਨੂੰ ਸਮਝਣ, ਨਾ ਕਿ ਉਹ ਇੱਕ ਦੂਜੇ ਦੇ ਵਿਹਾਰ ਤੋਂ ਦੁਖੀ ਹੋ ਜਾਣ। ਇਹ ਨਹੀਂ ਹੈਗਾ ਵੀ ਆਪਾਂ ਉਹਦੀਆਂ ਗਲਤੀਆਂ ਕੱਢੀ ਜਾਈਏ, ਇੱਕ ਦੂਜੇ ਦੀਆਂ ਗਲਤੀਆਂ ਕੱਢੀ ਜਾਈਏ। ਜੇ ਤੁਸੀਂ ਆਪਾਂ ਇਸ ਤਰ੍ਹਾਂ ਕਰਨ ਲੱਗ ਗਏ ਫਿਰ ਤਾਂ ਗਲਤੀਆਂ ਹੀ ਕੱਢਦੇ ਰਹਿ ਜਾਵਾਂਗੇ। ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਕਈ ਵਾਰੀ ਸਮਾਂ ਇਦਾਂ ਦਾ ਹੁੰਦਾ ਆ ਕਿ ਆਪਾਂ ਨੂੰ ਸਾਰਾ ਕੁਝ ਜਿਹੜਾ ਆ ਕਮੀਆਂ ਹੀ ਕਮੀਆਂ ਨਜ਼ਰ ਆਉਂਦੀਆਂ ਆ। ਜਦੋਂ ਇਦਾਂ ਦਾ ਸਮਾਂ ਹੋ ਜਾਵੇ, ਕੋਈ ਪਲ ਤਾਂ ਹੋਊਗਾ ਹੀ ਨਾ ਜਿਹੜਾ ਤੁਸੀਂ ਟਾਈਮ ਨਾਲ ਕੱਢਿਆ ਹੋਊਗਾ। ਆਪਾਂ ਨੂੰ ਉਸ ਟਾਈਮ ਨੂੰ ਯਾਦ ਕਰ ਲੈਣਾ ਚਾਹੀਦਾ ਆ, ਫਿਰ ਜਿਹੜੀਆਂ ਕਮੀਆਂ ਆ ਉਹ ਥੋੜੀਆਂ ਦੂਰ ਹੋ ਜਾਂਦੀਆਂ ਆ। ਠੀਕ ਹੈ ਜੀ। ਸਾਨੂੰ ਇੱਕ ਦੂਜੇ ਤੇ ਭਰੋਸਾ ਇੰਨਾ ਹੋਣਾ ਚਾਹੀਦਾ ਆ ਕਿ ਕੋਈ ਦੁੱਖ ਦਰਦ ਹੋਵੇ ਆਪਣੇ ਜੀਵਨ ਸਾਥੀ ਦੀ ਯਾਦ ਆਵੇ, ਨਾ ਕਿ ਅਸੀਂ ਇੱਕ ਦੂਜੇ ਦੇ ਵਿਹਾਰ ਤੋਂ, ਉਹ ਪਤੀ ਪਤਨੀ ਦੇ ਵਿਹਾਰ ਤੋਂ ਦੁਖੀ ਹੋਈ ਰਵੇ ਤਾਂ ਪਤੀ ਪਤਨੀ ਦੇ ਵਿਹਾਰ ਤੋਂ ਦੁਖੀ ਰਵੇ। ਸਾਨੂੰ ਇਸ ਤਰ੍ਹਾਂ ਦੇ ਨਹੀਂ ਬਣਨਾ ਚਾਹੀਦਾ। ਕਹਿੰਦੇ ਕੋਈ ਵੀ ਦੁੱਖ ਹੋਵੇ ਸਾਨੂੰ ਆਪਣੇ ਜੀਵਨ ਸਾਥੀ ਦੀ ਯਾਦ ਆਉਣੀ ਚਾਹੀਦੀ ਆ। ਇਹ ਨਾ ਹੋਵੇ ਕਿ ਇਹ ਖੁਸ਼ੀ ਦੇ ਵਿੱਚ ਵੀ ਤੁਸੀਂ ਆਪਣੇ ਆਪ ਨੂੰ ਇਕੱਲਾ ਹੀ ਸਮਝੋ। ਜਦੋਂ ਕੋਈ ਵੀ ਖੁਸ਼ੀ ਦਾ ਮਾਹੌਲ ਹੁੰਦਾ ਆ ਜਾਂ ਕੋਈ ਦੁੱਖ ਵੀ ਹੁੰਦਾ ਆ ਨਾ, ਜੇ ਸਾਡਾ ਜੀਵਨ ਸਾਥੀ ਸਾਡੇ ਨਾਲ ਆ ਤੇ ਉਹ ਦੁੱਖ ਜਿਹੜਾ ਕਾਫੀ ਹੱਦ ਤੱਕ ਜਿਹੜਾ ਘਟ ਜਾਂਦਾ ਆ। ਬਸ ਜੀ, ਮੈਂ ਤਾਂ ਅੱਜ ਇਹੀ ਕਹੂੰਗੀ, ਇੱਕ ਦੂਜੇ ਨੂੰ ਸਮਝੋ, ਖੁਸ਼ ਰਹੋ, ਆਬਾਦ ਰਹੋ, ਸਭ ਦੇ ਘਰ ਖੁਸ਼ੀਆਂ ਦੇ ਨਾਲ ਭਰੇ ਰਹਿਣ, ਪਰਮਾਤਮਾ ਤੰਦਰੁਸਤੀ ਦੇਵੇ। ਜੇ ਤੁਹਾਨੂੰ ਗੱਲ ਮੇਰੀ ਚੰਗੀ ਲੱਗੇ ਤੇ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਨਹੀਂ ਕੀਤਾ ਤਾਂ। ਤੇ ਮਿਲਾਂਗੇ ਆਪਾਂ ਕਿਸੇ ਹੋਰ video ਨਾਲ। ਓਨਾ ਚਿਰ ਜੀ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।